ਇੱਕ ਇੱਕ ਪਲ ਲੱਗੇ ਸਦੀਆਂ ਦੇ ਵਰਗਾ, ਹੋ ਜਾਂਦਾ ਏ ਸ਼ਰੀਰ ਪਰ ਦਿਲ ਜਾਵੇ ਮਰਦਾ। ਕੋਈ ਮਿਲੇ ਨਾ ਸਹਾਰਾ ਇਸ ਜਿੰਦ ਨੂੰ, ਹਾਏ ਕੋਈ ਮਿਲੇ ਨਾ ਸਹਾਰਾ ਇਸ ਜਿੰਦ ਨੂੰ। ਹੋ ਰੱਬ ਨੇ ਵੀ ਮੂੰਹ ਮੋੜਿਆ, ਗੱਲ ਠੀਕ ਨਹੀਂ। ਹੋ ਰੱਬ ਨੇ ਵੀ ਮੂੰਹ ਮੋੜਿਆ, ਗੱਲ ਠੀਕ ਨਹੀਂ। ਇਹ ਗੱਲ ਠੀਕ ਨਹੀਂ, ਗੱਲ ਠੀਕ ਨਹੀਂ। ਸਜਾ ਦੋ ਘਰ ਕੋ ਗੁਲਸ਼ਨ ਸਾ, ਸਜਾ ਦੋ ਘਰ ਕੋ ਗੁਲਸ਼ਨ ਸਾ, ਮੇਰੇ ਸਰਕਾਰ ਆਏ ਹੈਂ। ਸਜਾ ਦੋ ਘਰ ਕੋ ਗੁਲਸ਼ਨ ਸਾ, ਮੇਰੇ ਸਰਕਾਰ ਆਏ ਹੈਂ। ਲੱਗੇ ਕੁਟੀਆ ਵੀ ਦੁਲਹਨ ਸੀ, ਲੱਗੇ ਕੁਟੀਆ ਵੀ ਦੁਲਹਨ ਸੀ, ਮੇਰੇ ਘਰ ਰਾਮ ਆਏ ਹੈਂ। ਸਜਾ ਦੋ ਘਰ ਕੋ ਗੁਲਸ਼ਨ ਸਾ। ਮੈਨੂੰ ਤੇਰੇ ਤਾਨੇ ਦਿੰਦੇ ਕੱਲੀ ਜਾਣ ਕੇ, ਪੁੱਛ ਹਾਲ ਸੱਜਣਾ ਤੂੰ ਮੇਰਾ ਕਦੀ ਆਣ ਕੇ। ਮੈਨੂੰ ਵੀ ਤੇ ਦੱਸ ਮਾਹੀਆ ਕਿਹੜੇ ਪਾਸੇ ਜਾਵਾਂ, ਮੈਨੂੰ ਕਿਸ ਜ਼ੁਲਮ ਦੀ ਦਿੱਤੀਆਂ ਸਜ਼ਾਵਾਂ। ਹਾਣੀਆਂ ਵੇ ਜਾਨੀਆਂ ਵੇ, ਅੱਖੀਆਂ ਲਾਈਆਂ ਤੇਰਾ ਸੁਨਾ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਸਰੋਤਿਓ, ਬਹੁਤ ਹੀ ਪਿਆਰੀ ਆਵਾਜ਼ ਜਿਸ ਲੜਕੀ ਦੇ ਨਾਲ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਕੋਇਲ ਵਰਗੀ ਆਵਾਜ਼ ਹੈ। ਤਾਂ ਤੁਸੀਂ ਆਵਾਜ਼ ਸੁਣ ਕੇ ਹੈਰਾਨ ਹੋ ਜਾਓਗੇ ਕਿ ਐਡੀ ਪਿਆਰੀ ਆਵਾਜ਼, ਅ, ਸੋਲਾਂ ਸਾਲ ਦੀ ਅ, ਲੜਕੀ ਏ ਤਾਂ ਯਾ ਵਿਦਿਆਰਥਣ ਹੈ, ਬਹੁਤ ਹੀ ਪਿਆਰੀ ਆਵਾਜ਼ ਹੈ। ਅ, ਬੇਟਾ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਸਰ।
ਅ, ਬੇਟਾ, ਗੱਲਾਂ ਬਾਤਾਂ ਤੇ ਜਾਰੀ ਰਹਿਣਗੀਆਂ ਤੇ ਸਾਡੇ ਸਰੋਤਿਆਂ ਨੂੰ ਇੱਕ ਗੀਤ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ।
ਜੀ ਸਰ। ਪੈਣ ਕਾਲਜ ਚ ਹੌਲਿਆ, ਅੱਖੀਆਂ ਚੋਂ ਪਾਣੀ, ਕੱਲੇ ਬੈਠਿਆਂ ਨੂੰ ਆਈ ਜਦੋਂ ਯਾਦ ਉਹ ਪੁਰਾਣੀ। ਮੈਨੂੰ ਮਿਲਣ ਦਾ ਨਿੱਤ ਤੇਰਾ ਨਵਾਂ ਸੀ ਬਹਾਨਾ, ਅੱਜ ਸੱਜਣਾ ਵੇ ਮਿਲਿਆ ਨੂੰ ਹੋ ਗਿਆ ਜ਼ਮਾਨਾ। ਅੱਜ ਸੱਜਣਾ ਵੇ ਮਿਲਿਆ ਨੂੰ ਹੋ ਗਿਆ ਜ਼ਮਾਨਾ।
ਹਾਂ, ਬਹੁਤ ਵਧੀਆ ਬੇਟਾ, ਬਾ ਕਮਾਲ ਆਵਾਜ਼ ਹੈ। ਅ, ਬੇਟਾ, ਮੈਂ ਪੁੱਛਣਾ ਚਾਹਾਂਗਾ ਕਿ ਉਸਤਾਦ ਕੌਣ ਹੈ ਤੇ ਕਿੰਨਾ ਚਿਰ ਤੁਸੀਂ ਰਿਆਜ਼ ਕਰਦੇ ਜੋ?
ਜੀ, ਮੇਰੇ ਉਸਤਾਦ ਜੀ ਜੋ ਉਸਤਾਦ ਜਰਨੈਲ ਸਿੰਘ ਜੀ ਨੇ, ਅਤੇ ਰਿਆਜ਼ ਦਾ ਸਟੱਡੀ ਦੇ ਨਾਲ ਨਾਲ ਕੰਟੀਨਿਊ ਕਰਨਾ ਪੈਂਦਾ, ਫਿਰ ਐਗਜ਼ਾਮਸ ਵਗੈਰਾ, ਜਿੰਨਾ ਟਾਈਮ ਹੱਦ ਤੋਂ ਵੱਧ ਤੋਂ ਵੱਧ ਮਿਲ ਸਕਦਾ ਉਨਾ ਅਸੀਂ ਰਿਆਜ਼ ਨੂੰ ਦੇਈਦਾ ਜੀ।
ਹੂੰ ਅ, ਬੇਟਾ, ਅਸੀਂ ਜਦੋਂ ਆਏ ਸੀ ਸਾਡੇ ਜਿਹੜੀ ਨਿਗਾਹ ਸੀ ਉਹ ਗਿਟਾਰ ਤੇ ਪਈ ਸੀ, ਤੁਸੀਂ ਗਿਟਾਰ ਵੀ ਵਜਾ ਲੈਂਦੇ ਜੋ?
ਜੀ ਸਰ, ਬਿਗਨਿੰਗ ਸਟਾਰਟਿੰਗ ਕੀਤੀ ਹੈ, ਹੌਲੀ ਹੌਲੀ ਉਹ ਵੀ ਸਿੱਖ ਲਾਂਗੇ।
ਅ, ਸਾਡੇ ਸਰੋਤਿਆਂ ਨੂੰ ਇੱਕ ਪਿਆਰਾ ਜਿਹਾ ਗੀਤ ਸੁਣਾਓ।
ਜੀ ਜੀ। ਖੁਸ਼ ਬੜਾ ਹੋ ਲਿਆ ਤੂੰ, ਹੁਣ ਰੋ ਲੈ ਲੁਕ ਲੁਕ ਕੇ। ਤੈਨੂੰ ਸਮਝਾਇਆ ਸੀ, ਲੱਗ ਬੈਠਾ ਰੁੱਸ ਰੁੱਸ ਕੇ। ਖੁਸ਼ ਬੜਾ ਹੋ ਲਿਆ ਤੂੰ, ਹੁਣ ਰੋ ਲੈ ਲੁਕ ਲੁਕ ਕੇ। ਤੈਨੂੰ ਸਮਝਾਇਆ ਸੀ, ਲੱਗ ਬੈਠਾ ਰੁੱਸ ਰੁੱਸ ਕੇ। ਇਹ ਅੱਖੀਆਂ ਮਿਲਾਉਣ ਤੋਂ ਪਹਿਲਾਂ ਸੀ, ਚੱਲ ਦਿਲਾ ਉਹ ਜ਼ਿੰਦਗੀ ਜੀ ਜਿਹੜੀ ਉਹਦੇ ਆਉਣ ਤੋਂ ਪਹਿਲਾਂ ਸੀ। ਚੱਲ ਦਿਲਾ ਉਹ ਜ਼ਿੰਦਗੀ ਜੀ ਜਿਹੜੀ ਉਹਦੇ ਆਉਣ ਤੋਂ ਪਹਿਲਾਂ ਸੀ।
ਬਹੁਤ ਵਧੀਆ। ਅ, ਬੇਟਾ, ਕੋਈ ਮਾਰਕੀਟ ਦੇ ਵਿੱਚ ਤੁਹਾਡਾ ਕੋਈ ਗੀਤ ਵੀ ਆਇਆ ਹੈ?
ਜੀ, ਇੱਕ ਡਿਊਟ Song ਆਇਆ ਹੈ।
ਅੱਛਾ ਜੀ।
ਜੀ।
ਅ, ਉਸ ਜਿਹੜੇ ਗੀਤ ਦੀਆਂ ਦੋ ਲਾਈਨਾਂ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾਓ।
ਜੀ। ਤੇਰੇ ਰਾਤ ਤੱਕ ਫੋਨ ਉੱਤੇ ਕਰਦਾ ਏ ਕੀ, ਉਹਦੇ ਬਿਨਾਂ ਜਾਂਦਾ ਲੱਗੇ ਮਰਦਾ ਏ ਕੀ, ਬਹਿ ਕੇ ਅੱਜ ਗੱਲ ਦਾ ਨਿਬੇੜਾ ਕਰ ਲੈ, ਮੇਰੇ ਬਿਨਾਂ ਦੱਸ ਤੇਰਾ ਸਰਦਾ ਏ ਕੀ। ਉਹ ਤੈਨੂੰ ਵੀ ਉਹ ਮਿਰਚਾਂ ਦੇ ਵਾਂਗ ਲੱਗਣੀ, ਉਂਝ ਗੱਲ ਤਾਂ ਜਮਾਂ ਹੀ ਖਰੀ ਐ, ਜਿਹਦੇ ਪਿੱਛੇ ਲੱਗ ਮੇਰੇ ਨਾਲ ਲੜਦਾ ਏ, ਦੱਸ ਐਡੀ ਕੀ ਉਹ ਹੂਰ ਪਰੀ ਐ। ਜਿਹਦੇ ਪਿੱਛੇ ਲੱਗ ਮੇਰੇ ਨਾਲ ਲੜਦਾ, ਦੱਸ ਐਡੀ ਕੀ ਉਹ ਹੂਰ ਪਰੀ ਐ।
ਅ, ਬਹੁਤ ਵਧੀਆ ਬੇਟਾ, ਇਹ ਜਿਹੜਾ ਗੀਤ ਹੈ, ਤੁਸੀਂ ਡਿਊਟ ਗੀਤ ਹੈ, ਇਹ ਕਿਹਦੇ ਨਾਲ ਗਾਇਆ ਸੀ ਤੇ ਕਿਹੜੀ ਕੰਪਨੀ ਨੇ ਇਸ ਨੂੰ ਰਿਲੀਜ਼ ਕੀਤਾ?
ਜੀ, ਇਹ Song ਸਾਡੀ ਅਕੈਡਮੀ 'ਚ ਹੀ ਵੀਰੇ ਆਉਂਦੇ ਸੀ, ਉਹਨਾਂ ਨਾਲ ਗਾਇਆ ਹੋਇਆ, ਪ੍ਰੀਤ ਸੰਘਾ ਵੀਰੇ, ਅਤੇ ਇਹ ਦਿੱਲੀ ਤੋਂ ਬ੍ਰਦਰ ਪ੍ਰੋਡਕਸ਼ਨ ਵੱਲੋਂ ਹੋਇਆ ਸੀ।
ਅੱਛਾ ਜੀ।
ਜੀ।
ਅ, ਬੇਟਾ ਜੀ, ਅੱਜ ਕੱਲ੍ਹ ਇਸ ਦੌਰ ਦੇ ਵਿੱਚ, ਇਸ ਖੇਤਰ ਦੇ ਵਿੱਚ ਅ, ਧੀਆਂ ਨੂੰ ਬਹੁਤ ਘੱਟ ਜਿਹੜੇ ਮਾਪੇ ਨੇ ਉਹ ਤੋਰਦੇ ਨੇ।
ਜੀ।
ਤੁਹਾਨੂੰ ਅ, ਪਰਿਵਾਰ ਦੀ, ਫੈਮਿਲੀ ਦੀ ਕਿਹੋ ਜਿਹੀ ਸਪੋਰਟ ਹੈ?
ਜੀ, ਇਸ ਕੰਮ ਵਿੱਚ ਜਾਂ ਕਿਸੇ ਵੀ ਕੰਮ ਵਿੱਚ ਸਾਨੂੰ ਆਪਣੇ ਪਰਿਵਾਰ ਦੀ ਲੋੜ ਚਾਹੀਦੀ ਹੈ। ਪਰਿਵਾਰ ਛੱਡੋ, ਸਾਨੂੰ ਸਿਰਫ ਆਪਣੇ ਮਾਂ ਪਿਓ ਦੀ ਲੋੜ ਹੋਵੇ ਨਾ, ਬਸ ਸਪੋਰਟ ਹੋਵੇ ਤਾਂ ਬੰਦਾ ਕੁਛ ਵੀ ਕਰ ਸਕਦਾ।
ਹੂੰ।
ਅਤੇ ਮੈਨੂੰ ਮੇਰੇ ਮੰਮਾ ਪਾਪਾ ਦੀ ਸ਼ੁਰੂ ਤੋਂ ਪੂਰੀ ਸਪੋਰਟ ਹੈ, ਇਸ ਕਰਕੇ ਮੈਂ ਅੱਜ ਤੁਹਾਡੇ ਸਾਹਮਣੇ ਖੜ੍ਹੀ ਹਾਂ।
ਤੇ ਬੇਟਾ, ਕੋਈ ਮਾਰਕੀਟ ਦੇ ਵਿੱਚ ਹੋਰ ਵੀ ਗੀਤ ਤੁਹਾਡੇ ਰਿਕਾਰਡ ਹੋਣ ਵਾਲੇ ਨੇ?
ਜੀ, ਹੋਣ ਵਾਲੇ ਨੇ, ਜਲਦੀ ਆਉਣਗੇ ਜੀ।
ਠੀਕ ਹੈ ਜੀ।
ਜੀ।
ਤੇ ਅਗਲਾ ਜਿਹੜਾ ਗੀਤ ਹੈ ਸਾਡੇ ਸਰੋਤਿਆਂ ਨੂੰ ਕਿਹੜਾ ਸੁਣਾਉਣ ਜਾ ਰਹੇ ਹੋ?
ਜੀ, ਮੈਂ ਧੀਆਂ 'ਤੇ ਹੀ ਗੀਤ ਸੁਣਾ ਦਿੰਦੀ ਹਾਂ।
ਬਿਲਕੁਲ, ਸੁਣਾਓ ਜੀ।
ਬੋਲਣਾ ਤਾਂ ਨਹੀਂ ਸੀ ਚਾਹੁੰਦੀ, ਬੋਲਿਆ ਗਿਆ, ਜਿੰਦਰਾ ਜ਼ੁਬਾਨ ਵਾਲਾ ਹੈ ਖੋਲਿਆ ਗਿਆ। ਬੋਲਣਾ ਤਾਂ ਨਹੀਂ ਸੀ ਚਾਹੁੰਦੀ, ਬੋਲਿਆ ਗਿਆ, ਜਿੰਦਰਾ ਜ਼ੁਬਾਨ ਵਾਲਾ ਖੋਲਿਆ ਗਿਆ। ਖੋਰੇ ਪਿਛਲੇ ਜਨਮ ਵਿੱਚ ਆਈ ਆਂ, ਪਿਛਲੇ ਜਨਮ ਵਿੱਚ ਆਈ ਆਂ ਮੈਂ ਐਡਾ ਕੀ ਗੁਨਾਹ ਕਰਕੇ ਹੋ ਜਿਹੜਾ ਉੱਠਦਾ ਝਿੜਕ ਲੈਂਦਾ ਬਾਬਲਾ ਵੇ, ਮੈਂ ਕੁੜੀਆਂ ਨਾ ਤਾਂ ਕਰਕੇ।
ਅ, ਬਹੁਤ ਵਧੀਆ ਬੇਟਾ, ਤੁਹਾਡੀ ਆਵਾਜ਼ ਬਾ ਕਮਾਲ ਹੈ। ਅ, ਕਿਸੇ ਵੱਡੇ ਸਿੰਗਰ ਦੀ ਜਿਹੜੀ ਝਲਕ ਪੈਂਦੀ ਹੈ ਤੁਹਾਡੀ ਆਵਾਜ਼ ਦੇ ਵਿੱਚੋਂ, ਕਿਹੜੇ ਗਾਇਕ ਨੂੰ ਤੁਸੀਂ ਫੋਲੋ ਕਰਦੇ ਜੋ?
ਜੀ, ਵੈਸੇ ਤਾਂ ਸਰ ਸਾਰੇ ਹੀ ਗਾਇਕ ਸੁਣੀਦੇ ਕਿਉਂਕਿ ਸਾਰੇ ਸਾਡੇ ਤੋਂ ਬਿਹਤਰੀਨ ਨੇ, ਲੇਕਿਨ ਖਾਸ ਕਰਕੇ ਉਸ ਉਸਤਾਦ ਨੁਸਰਤ ਫਤਿਹ ਅਲੀ ਖਾਨ ਜੀ ਨੂੰ ਸੁਣੀਦਾ ਹੈ।
ਹੂੰ ਉਹਨਾਂ ਦੇ ਗੀਤ ਦੀਆਂ ਜੇ ਕੁਝ ਦੋ ਲਾਈਨਾਂ ਯਾਦ ਨੇ ਤੇ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾਓ।
ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ ਯਾਰ ਨਾ ਵਿਛੜੇ, ਕਿਸੇ ਦਾ ਯਾਰ ਨਾ ਵਿਛੜੇ, ਕਿਸੇ ਦਾ ਪਿਆਰ ਨਾ ਵਿਛੜੇ।
ਅ, ਬਹੁਤ ਵਧੀਆ। ਬੇਟਾ, ਕਿੰਨਾ ਚਿਰ ਹੋਇਆ ਹੈ ਅ, ਗਾਉਂਦਿਆਂ ਨੂੰ? ਕਿੰਨਾ ਕੁ, ਅ, ਸਮਾਂ ਹੋ ਗਿਆ ਹੈ ਆਪਾਂ ਨੂੰ ਇਸ ਖੇਤਰ ਦੇ ਵਿੱਚ ਆਇਆਂ ਨੂੰ?
ਜੀ, ਇਹ ਮੈਂ ਬਚਪਨ ਤੋਂ ਹੀ ਕਰ ਰਹੀ ਹਾਂ। ਮੈਨੂੰ ਘੱਟ ਤੋਂ ਘੱਟ ਪੰਜ ਛੇ ਸਾਲ ਹੋ ਗਏ ਨੇ ਇਹਦੇ ਵਿੱਚ ਆਏ ਨੂੰ।
ਅ, ਬੇਟਾ, ਹੁਣ ਤੱਕ ਸਟੇਜ ਤੇ ਵੀ ਗਾਉਣ ਦਾ ਮੌਕਾ ਮਿਲਿਆ ਹੈ ਆਪਾਂ ਨੂੰ?
ਜੀ, ਕਾਫੀ ਜਾਗਰਣ ਵਗੈਰਾ ਜਾਂ ਰਿਐਲਿਟੀ ਸ਼ੋਅ ਵੀ ਕੀਤਾ ਹੈ।
ਅ, ਪਹਿਲੀ ਵਾਰ ਆਪਾਂ ਕਿਸ ਸਟੇਜ ਤੇ ਗੀਤ ਬੋਲਿਆ ਸੀ, ਉਹ ਕਿੱਥੇ ਬੋਲਿਆ ਸੀ?
ਜੀ, ਉਹ ਮੇਰਾ ਆਪਣੇ ਲੋਕਲ ਹੀ ਸੀਗਾ, ਸਾਡਾ ਇੱਥੇ ਮੇਲਾ ਸੀਗਾ ਸਾਈਆਂ ਜੀ ਦਾ, ਉਹਨਾਂ ਦੇ ਸਟੇਜ 'ਤੇ ਬੋਲਿਆ ਸੀ ਸਰ।
ਉਹ ਕਿਹੜਾ ਗੀਤ ਸੀ ਜਿਹੜਾ ਪਹਿਲੀ ਵਾਰ ਸਟੇਜ ਤੇ ਬੋਲਿਆ? ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾਇਓ।
ਜੀ। ਹੋ ਮਾਂ ਮਰੇ ਤਾਂ ਪੇਕੇ ਮੁੱਕਦੇ, ਪਿਓ ਮਰੇ ਘਰ ਵੇਲਾ ਹੈ। ਹੋ ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਤਾਂ ਜੋ ਉਜੜ ਜਾਂਦਾ ਜੇ ਮੇਲਾ ਹੈ। ਹੋ ਬਾਪ ਸਿਰਾਂ ਦੇ ਤਾਜ ਮੁਹੰਮਦ ਹੈ, ਤੇ ਮਾਵਾਂ ਠੰਡੀਆਂ ਛਾਵਾਂ ਹੈ। ਹੋ ਬਾਵਾ ਮਿੱਟੀ ਦਾ ਬਣਾਉਣੀ ਆਂ, ਮੈਂ ਉਹਨੂੰ ਤੇਰੀ ਪੱਗ ਬੰਨ੍ਹ ਕੇ ਉਹ ਦੁੱਖ ਦਿਲ ਦਾ ਸੁਣਾਉਣੀ ਆ। ਹੋ ਬਾਵਾ ਮਿੱਟੀ ਦਾ ਇਹ ਬੋਲਦਾ ਹੀ ਨਹੀਂ, ਬਾਵਾ ਮਿੱਟੀ ਦਾ ਇਹ ਬੋਲਦਾ ਹੀ ਨਹੀਂ, ਉਹ ਮੇਰੀ ਗੱਲ ਸੁਣ ਲੈਂਦਾ, ਉਹ ਦੁੱਖ ਆਪਣੇ ਫਰੋਲਦਾ ਹੀ ਨਹੀਂ, ਹਾਂ ਦੁੱਖ ਆਪਣੇ ਫਰੋਲਦਾ ਹੀ ਨਹੀਂ।
ਬਹੁਤ ਵਧੀਆ। ਅ, ਬੇਟਾ, ਕੱਲਾ ਤੁਸੀਂ ਗਾਉਂਦੇ ਵੀ ਜੇ ਜਾਂ ਲਿਖਣ ਦਾ ਵੀ ਸ਼ੌਂਕ ਹੈਗਾ ਏ?
ਨਹੀਂ, ਸਿਰਫ ਸਿਰਫ ਗਾਉਂਦੀ ਹਾਂ ਸਰ।
ਅੱਛਾ ਤੇ ਅ, ਜਿਹੜੇ ਤੁਸੀਂ ਗੀਤ ਜਿਹੜਾ ਪਹਿਲਾਂ ਬੋਲਿਆ ਅ, ਬੋਲਿਆ ਸੀ, ਜਿਹੜਾ ਤੁਹਾਡਾ ਆਪਣਾ ਰਿਕਾਰਡ ਹੋਇਆ ਏ, ਉਹ ਕਿਹਨਾਂ ਵੱਲੋਂ ਲਿਖਿਆ ਗਿਆ ਸੀ?
ਜੀ। ਜੀ, ਉਹ ਜਿਨ੍ਹਾਂ ਦੇ ਨਾਲ ਮੈਂ Song ਕੀਤਾ ਸੀ, ਜਿਨ੍ਹਾਂ ਨੇ ਗਾਇਆ ਸੀਗਾ, ਉਹਨਾਂ ਨੇ ਹੀ ਲਿਖਿਆ ਸੀਗਾ ਜੀ।
ਅੱਛਾ ਜੀ। ਅ, ਬੇਟਾ, ਆਪਣਾ ਆਪਣਾ ਡ੍ਰੀਮ ਕੀ ਹੈ, ਆਪਣਾ ਪਲੇਟਫਾਰਮ ਕੀ ਹੈ, ਅ, ਕਿੱਥੋਂ ਤੱਕ Mannat Sharma, ਸੌਰੀ ਮੈਂ ਤੁਹਾਡਾ ਨਾਮ ਨਹੀਂ ਪੁੱਛਿਆ ਪਰ ਮੈਨੂੰ ਯਾਦ ਸੀ <laughs> ਮੰਨਤ, ਅ, Mannat Sh- Sharma ਦਾ ਸੁਪਨਾ ਕੀ ਹੈ?
ਜੀ, ਸੁਪਨੇ ਤਾਂ ਬਹੁਤ ਵੱਡੇ ਨੇ ਕਿ ਆਪਣੇ ਜੋ ਆਪਣੀ ਫੈਮਿਲੀ ਦੇ ਪਹਿਲਾਂ ਤਾਂ ਸਾਰੇ ਸੁਪਨੇ ਪੂਰੇ ਕਰਨਾ ਚਾਹੁੰਦੇ, ਜੋ ਕਿ ਉਹ ਆਪ ਨਹੀਂ ਕਰ ਸਕੇ, ਅਤੇ ਕੁਝ ਮੇਰੇ ਵੀ ਸੁਪਨੇ ਨੇ ਕਿ ਇਸ ਲਾਈਨ 'ਚ ਮੈਂ ਬਹੁਤ ਅੱਗੇ ਤੱਕ ਜਾਵਾਂ, ਅਤੇ ਉਹ ਸਾਡੇ ਦਰਸ਼ਕਾਂ ਦੇ ਸਾਥ ਨਾਲ ਤੋਂ ਬਿਨਾਂ ਕੁਛ ਵੀ ਨਹੀਂ ਹੋ ਸਕਦਾ ਜੀ।
ਅ, ਸਰੋਤਿਆਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਬਹੁਤ ਐਨ ਆਰ ਆਈ ਵੀਰ ਨੇ ਜਾਂ ਬਹੁਤ ਇੱਧਰ ਦੇ ਜਿਹੜੇ ਅ, ਵੀਰ ਹੈਗੇ ਨੇ ਜਿਹੜੇ ਕਲਾ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਜੀ, ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗੀ ਕਿ ਇੰਨੀ ਸਾਡੀ ਹਜੇ ਫਾਈਨੈਂਸ਼ੀਅਲ ਤੌਰ 'ਤੇ ਅਸੀਂ ਵਧੀਆ ਨਹੀਂ ਹੈਗੇ ਕਿ ਅਸੀਂ ਕੁਛ ਵੀ ਕਰ ਸਕੀਏ, ਅਤੇ ਜਿੰਨੀ ਵੱਧ ਤੋਂ ਵੱਧ ਸਪੋਰਟ ਹੋ ਸਕਦੀ ਹੈ ਜ਼ਰੂਰ ਕਰਨਾ ਜੀ।
ਲਾਸਟ ਜਾਂਦੇ ਜਾਂਦੇ ਸਾਡੇ ਸਰੋਤਿਆਂ ਨੂੰ ਕੋ- ਜੇ ਲੋਕ ਤੱਥ ਯਾਦ ਹੈ ਤੇ ਲੋਕ ਤੱਥ ਸੁਣਾ ਦਿਓ, ਅ, ਜੇ ਤੁਹਾਨੂੰ ਹੋਰ ਕੋਈ ਗੀਤ ਯਾਦ ਹੈ ਤਾਂ ਜ਼ਰੂਰ ਸੁਣਾਓ।
ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ, ਸਾਰੀ ਸਾਰੀ ਰਾਤ ਪਾਵਾਂ ਬਾਤ ਕੰਧਾਂ ਭਰਨ ਹੁੰਗਾਰਾ। ਤੂੰ ਤੇ ਸਾਨੂੰ ਤੁਰ ਗਿਓ ਲਾ ਕੇ, ਤੂੰ ਤੇ ਸਾਨੂੰ ਤੁਰ ਗਿਓ ਲਾ ਕੇ, ਉਮਰਾਂ ਦਾ ਲਾਰਾ ਹੁਣ ਨਹੀਂ ਗੁਜ਼ਾਰਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ।
ਅ, ਬਹੁਤ ਵਧੀਆ ਬੇਟਾ, ਆਪਣਾ ਨੰਬਰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਵੀਰ ਨੇ ਜਿਹੜੇ ਅ, ਕਲਾ ਨੂੰ ਪਿਆਰ ਕਰਦੇ ਨੇ ਉਹ ਤੁਹਾਡੇ ਨਾਲ ਅ, ਸੰਪਰਕ ਕਰ ਸਕਣਗੇ।
ਜੀ, nine double seven nine six four zero five double zero, nine double seven nine six four zero five double zero.
ਫਿਰ ਬੋਲ ਦਿਓ। ਅ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸਰ।
ਅ, ਇਹ ਸਨ Mannat Sharma, ਅ, ਜਿਨ੍ਹਾਂ ਨੂੰ ਬਚਪਨ ਤੋਂ ਹੀ ਕਹਿੰਦੇ ਕਿ ਅ, ਗਾਉਣ ਦਾ ਸ਼ੌਂਕ ਸੀ। ਅ, ਮੇਰੇ ਮਾਂ ਪਿਓ ਨੂੰ ਵੀ ਅ, ਕਹਿੰਦੇ ਗਾਉਣ ਦਾ ਸ਼ੌਂਕ ਸੀ। ਚਲੋ ਅ, ਕਿਸੇ ਕਾਰਨ ਉਹਨਾਂ ਦਾ ਜਿਹੜਾ ਸ਼ੌਂਕ ਹੈ ਉਹ ਪੂਰਾ ਨਹੀਂ ਹੋ ਸਕਿਆ। ਉਹ ਆਪਣਾ ਜਿਹੜਾ ਸ਼ੌਂਕ ਹੈ ਇਸ ਧੀ ਦੇ ਵਿੱਚ ਅ, ਵੇਖਣਾ ਚਾਹੁੰਦੇ ਨੇ। ਸੋ ਸਰੋਤਿਓ, ਕਦੇ ਵੀ ਚਾਹੇ ਕੋਈ ਕ- ਖਿਡਾਰੀ ਏ, ਚਾਹੇ ਕਿਸੇ ਵੀ ਅ, ਕਲਾ ਦੇ ਨਾਲ ਉਹ ਪਿਆਰ ਕਰਦਾ ਏ, ਤੁਹਾਡੇ ਤੋਂ ਬਗੈਰ ਉਹ ਅ, ਸਫਲ ਨਹੀਂ ਹੋ ਸਕਦਾ। ਇਸ ਕਰਕੇ ਇਸ ਧੀ ਦੀ ਵੱਧ ਤੋਂ ਵੱਧ ਸਪੋਰਟ ਕਰਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜੋ ਇਸ ਧੀ ਨੇ ਸੁਪਨੇ ਵੇਖੇ ਨੇ ਉਹ ਆਪਣੇ ਸੁ- ਸੁਪਨਿਆਂ ਨੂੰ ਸਾਕਾਰ ਕਰ ਸਕੇ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।